ਤੁਸੀਂ ਦੇਖ ਰਹੇ ਹੋ PTC news, ਮੈਂ ਹਾਂ ਦਲੀਪ ਸਿੰਘ। Kamalkaur ਉਰਫ Kanchan Kumari ਦੇ ਕਤਲ ਕਾਂਡ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਅਜਿਹੀਆਂ ਹੋਈਆਂ ਜਿਸ ਨੂੰ ਲੈ ਕੇ ਸਮਾਜ ਦੇ ਵਿੱਚ ਕਾਫੀ ਚਰਚਾਵਾਂ ਹੋਈਆਂ ਤੇ ਬਹੁਤ ਸਮਾਜ ਕਈ ਧੜਿਆਂ ਦੇ ਵਿੱਚ ਵੰਡਿਆ ਗਿਆ। ਪਰ ਇਸ ਦੇ ਵਿਚਾਲੇ ਇੱਕ ਗੱਲ ਤੁਹਾਨੂੰ ਦੱਸਣੀ ਲਾਜ਼ਮੀ ਹੈ ਕਿ ਇਸ ਪੂਰੇ ਕੇਸ ਦੇ ਵਿੱਚ ਹੁਣ ਤੱਕ ਹੋ ਕੀ ਕੁਛ ਰਿਹਾ ਹੈ ਤੇ ਕਿਹੜੀਆਂ-ਕਿਹੜੀਆਂ ਨਵੀਆਂ ਇਸ ਦੇ ਵਿੱਚ ਡਿਵੈਲਪਮੈਂਟਸ ਹੋ ਰਹੀਆਂ ਨੇ। ਅੱਜ ਇੱਕ ਅਹਿਮ ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਅਤੇ ਮੋਗਾ ਹਾਈਵੇ ਦੇ ਉੱਪਰ ਦੋ ਗੱਡੀਆਂ ਦੇਖੀਆਂ ਗਈਆਂ, CCTV ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਇੱਕ scorpio ਗੱਡੀ ਦੀ ਨਿਸ਼ਾਨਦੇਹੀ ਕੀਤੀ ਗਈ ਹੈ ਜਿਸ ਦਾ ਮਾਲਕ ਕਿਹਾ ਜਾ ਰਿਹਾ ਹੈ ਕਿ Amritpal Singh Mehro ਹੈ। Amritpal Singh Mehro ਦੀ ਇਸ ਗੱਡੀ ਦੇ ਪਿੱਛੇ Kamalkaur ਉਰਫ Kanchankumari ਦੀ ਇਓਨ ਗੱਡੀ ਵੀ ਦੇਖੀ ਜਾ ਸਕਦੀ ਹੈ। ਤਸਵੀਰਾਂ ਜੋ ਨੇ ਉਹ ਤਾਜ਼ਾ ਤਸਵੀਰਾਂ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਹਾਂ ਜਿਸ ਦੇ ਵਿੱਚ ਇਹ ਦੋਹੇ ਗੱਡੀਆਂ ਦਿਖਾਈ ਦੇ ਰਹੀਆਂ ਨੇ। ਉਸ ਤੋਂ ਬਾਅਦ ਇਸ ਕਤਲਕਾਂਡ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਨੇ ਇਹ ਤਸਵੀਰਾਂ ਵੀ ਜਾਰੀ ਕੀਤੀਆਂ ਨੇ ਤੇ ਪੁਲਿਸ ਇਸ ਦੇ ਪਿੱਛੇ ਜੋ ਵੀ ਸ਼ਖਸ ਇਸ ਦੇ ਵਿੱਚ ਸ਼ਾਮਲ ਨੇ ਜਾਂ ਹੋਰ ਵੀ ਜੋ ਕੜੀਆਂ ਨੇ ਉਸ ਨੂੰ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਸਭ ਤੋਂ ਪਹਿਲਾਂ ਇਸ ਤਸਵੀਰ ਬਾਰੇ ਦੱਸੀਏ, ਫਿਰ ਅਸੀਂ ਅੱਗੇ ਦੀ ਗੱਲ ਕਰਾਂਗੇ। ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਈਏ ਤਸਵੀਰ, ਇੱਕ ਟੋਲ ਪਲਾਜ਼ਾ ਦੀ ਇਹ ਤਸਵੀਰ ਦੱਸੀ ਜਾ ਰਹੀ ਹੈ ਜਿਸ ਦੇ ਵਿੱਚ ਚਿੱਟੇ ਰੰਗ ਦੀ ਇਹ scorpio ਗੱਡੀ ਹੈ ਜਿਸ ਦਾ ਰਜਿਸਟ੍ਰੇਸ਼ਨ ਨੰਬਰ ਹਰਿਆਣਾ ਦਾ ਹੈ। ਹਰਿਆਣਾ ਦੇ ਮਹਿੰਦਰਗੜ੍ਹ ਦੀ ਇਹ ਗੱਡੀ ਦੱਸੀ ਜਾ ਰਹੀ ਹੈ ਤੇ ਉਸ ਦੇ ਪਿੱਛੇ ਜੋ ਤੁਸੀਂ ਦੇਖ ਰਹੇ ਹੋ ਗ੍ਰੇ ਕਲਰ ਦੀ ਇਹ ਗੱਡੀ ਹੈ ਜੋ ਇਓਨ ਗੱਡੀ, ਹੁੰਡਈ ਦੀ ਇਓਨ ਗੱਡੀ, ਇਹੀ ਉਹ ਗੱਡੀ ਹੈ ਜੋ ਪਾਰਕਿੰਗ ਦੇ ਵਿੱਚ ਮਿਲੀ ਸੀ ਬਠਿੰਡਾ ਦੇ, ਜਿਸ ਦੇ ਵਿੱਚ Kanchankumari ਦੀ ਲਾਸ਼ ਪਾਈ ਗਈ ਸੀ ਤੇ ਇਹ ਉਹੀ ਗੱਡੀ ਹੈ ਜੋ ਫੋਲੋ ਕਰਦੀ ਹੋਈ ਜਾ ਰਹੀ ਹੈ ਇਸ scorpio ਗੱਡੀ ਨੂੰ। scorpio ਗੱਡੀ ਹਰਿਆਣਾ ਦੇ ਮਹਿੰਦਰਗੜ੍ਹ ਦੀ ਦੱਸੀ ਜਾ ਰਹੀ ਹੈ ਜਿਸ ਦਾ ਨੰਬਰ ਹੈ HR34J0012। Mahendragarh ਦੇ ਇੱਕ ਸ਼ਖਸ ਦੇ ਨਾਮ ਤੇ ਇਹ ਗੱਡੀ ਹੈ। ਕਿਹਾ ਜਾ ਰਿਹਾ ਹੈ ਕਿ ਇਸ ਗੱਡੀ ਨੂੰ Amritpal Singh Mehro ਨੇ ਖਰੀਦਿਆ ਪਰ ਆਪਣੇ ਨਾਮ ਇਸ ਗੱਡੀ ਨੂੰ ਨਹੀਂ ਕਰਵਾਇਆ, ਸਗੋਂ ਐਫੀਡੇਵਿਟ ਦੇ ਕੇ ਆਪਣੇ ਨਾਮ ਇਹ ਗੱਡੀ ਕਰਵਾਈ, ਪਰ ਜੋ ਗੱਡੀ ਦਾ ਮਾਲਕ ਹੈ ਉਸ ਦਾ ਨਾਮ ਟਰਾਂਸਫਰ ਆਪਣੇ ਨਾਮ ਤੇ ਟਰਾਂਸਫਰ ਨਹੀਂ ਕਰਵਾਈ। ਤੇ ਇਸੇ ਐਂਗਲ ਦੀ ਜਾਂਚ ਪੁਲਿਸ ਕਰ ਰਹੀ ਹੈ ਤੇ ਇਹ ਤਾਜ਼ਾ ਤਸਵੀਰ ਜੋ ਹੈ, ਇਹ ਤਸਵੀਰ ਹੁਣ ਸਾਹਮਣੇ ਆਈ ਹੈ ਜੋ ਬਹੁਤ ਸਾਰੇ ਸਵਾਲ ਖੜੇ ਕਰਦੀ ਹੈ ਕਿ ਆਖਿਰਕਾਰ ਕਤਲ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਗੱਲਾਂ ਹੋਈਆਂ ਸਨ। ਇਹ ਦੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਤਸਵੀਰ ਤੁਹਾਡੇ ਸੱਜੇ ਪਾਸੇ ਹੈ, ਇਹ ਤਸਵੀਰ ਉਹੀ ਹੈ ਜਦੋਂ ਬਠਿੰਡਾ ਦੇ ਇੱਕ ਹਸਪਤਾਲ ਦੇ ਪਾਰਕਿੰਗ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਇਸ ਇਓਨ ਗੱਡੀ ਦੇ ਵਿੱਚ ਭਾਬੀ Kamalkaur ਉਰਫ Kanchankumari ਦੀ ਜੋ ਲਾਸ਼ ਹੈ ਉਸ ਨੂੰ ਰੱਖ ਕੇ ਇਹ ਸ਼ਖਸ ਫਰਾਰ ਹੋਇਆ। ਪਰ ਹੁਣ ਉਸ ਤੋਂ ਬਾਅਦ ਇਹ ਤਸਵੀਰ ਸਾਹਮਣੇ ਤੁਸੀਂ ਦੇਖ ਰਹੇ ਹੋ ਖੱਬੇ ਪਾਸੇ ਸਕਰੀਨ ਦੇ, ਜਿਸ ਦੇ ਵਿੱਚ scorpio ਗੱਡੀ ਹੈ, ਉਸ ਦੇ ਪਿੱਛੇ ਇਓਨ ਗੱਡੀ ਹੈ। ਜੋ ਕਤਲਕਾਂਡ ਨੂੰ ਅੰਜਾਮ ਦਿੱਤਾ ਗਿਆ ਉਹ 9-10 ਜੂਨ ਦੀ ਦਰਮਿਆਨੀ ਰਾਤ ਨੂੰ ਅੰਜਾਮ ਦਿੱਤਾ ਗਿਆ, ਅਜਿਹਾ ਪੁਲਿਸ ਕਹਿ ਰਹੀ ਹੈ। ਉਸ ਤੋਂ ਬਾਅਦ 12 ਜੂਨ ਨੂੰ Kanchankumari ਦੀ ਲਾਸ਼ ਬਾਰੇ ਪਤਾ ਲੱਗਦਾ ਹੈ ਕਿ ਪਾਰਕਿੰਗ ਦੇ ਵਿੱਚ ਖੜੀ ਗੱਡੀ ਦੇ ਵਿੱਚ ਉਸ ਦੀ ਲਾਸ਼ ਪਈ ਹੋਈ ਹੈ ਜੋ ਬੁਰੀ ਤਰ੍ਹਾਂ ਖਰਾਬ ਹੋ ਚੁੱਕੀ ਸੀ। ਤਾਂ ਇਹ ਕਿਹਾ ਜਾ ਰਿਹਾ ਹੈ ਕਿ 9-10 ਦੀ ਰਾਤ ਨੂੰ ਇਸ ਦਾ ਕਤਲ ਕੀਤਾ ਗਿਆ, 2 ਦਿਨਾਂ ਬਾਅਦ ਲੋਕਾਂ ਨੂੰ ਪਤਾ ਲੱਗਿਆ, ਪਰ ਉਸ ਤੋਂ ਪਹਿਲਾਂ 9-10 ਦੀ ਰਾਤ ਨੂੰ ਕਤਲ ਤੋਂ ਪਹਿਲਾਂ ਜੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਇਹ ਮੋਗਾ ਅਤੇ ਲੁਧਿਆਣਾ ਹਾਈਵੇ ਦੇ ਉੱਪਰ ਪੈਂਦੇ ਇੱਕ ਟੋਲ ਪਲਾਜ਼ਾ ਦੇ ਵਿੱਚ ਕੈਦ ਹੋਈਆਂ ਨੇ।
ਜਿਸ ਦੇ ਵਿੱਚ ਇਹ scorpio ਗੱਡੀ ਅੱਗੇ ਅੱਗੇ ਤੇ ਉਸ ਨੂੰ ਫੋਲੋ ਕਰਦੀ ਹੋਈ ਈਓਨ ਗੱਡੀ ਜਾ ਰਹੀ ਹੈ। ਹੁਣ ਸਵਾਲ ਇਹ ਹੈ ਕਿ ਇਸ ਤੋਂ ਪਹਿਲਾਂ, ਹਾਲਾਂਕਿ ਹੁਣ ਤੱਕ ਦੀ ਜੋ ਕਹਾਣੀ ਹੈ ਉਸ ਦੇ ਵਿੱਚ ਇਹੀ ਕਿਹਾ ਗਿਆ ਕਿ ਕਿਸੇ ਇੱਕ ਪ੍ਰਮੋਸ਼ਨ ਦੇ ਲਈ ਅੰਮ੍ਰਿਤਪਾਲ Mehro ਦੇ ਸੰਪਰਕ ਵਿੱਚ ਆ ਕੇ Kanchan Kumari ਲੁਧਿਆਣਾ ਦੇ ਗਿਆਸਪੁਰਾ ਦੀ ਰਹਿਣ ਵਾਲੀ ਸੀ, ਜੋ ਉਹ ਬਠਿੰਡਾ ਗਈ ਸੀ, ਉਸ ਤੋਂ ਬਾਅਦ ਉਹ ਕਦੇ ਵਾਪਸ ਨਹੀਂ ਪਰਤੀ। ਪਰ ਉਸ ਤੋਂ ਪਹਿਲਾਂ ਜੋ ਇਹ ਤਸਵੀਰ ਸਾਹਮਣੇ ਆ ਰਹੀ ਹੈ, ਇਹ ਤਸਵੀਰ ਬੇਹੱਦ ਅਹਿਮ ਹੈ ਕਿ ਇਸ ਗੱਡੀ ਨੂੰ ਫੋਲੋ ਕਰਦੀ ਹੋਈ ਕੰਚਨ ਦੀ ਗੱਡੀ ਕਿੱਥੇ ਗਈ, ਕੀ ਕੁਝ ਗੱਲਾਂ ਹੋਈਆਂ, ਕਦੋਂ ਉਸ ਦਾ ਕਤਲ ਕੀਤਾ ਗਿਆ। ਇਸ ਤੋਂ ਲੱਗ ਰਿਹਾ ਕਿ ਜੋ ਦੋਹੇ ਗੱਡੀਆਂ ਅੱਗੇ ਵਧ ਰਹੀਆਂ ਨੇ, ਬਿਲਕੁਲ ਫਰੈਂਡਲੀ ਤਰੀਕੇ ਨਾਲ ਜਾ ਰਹੀਆਂ ਨੇ, ਕਿਸੇ ਤਰ੍ਹਾਂ ਦਾ ਕੋਈ ਇੱਥੇ ਕਿਸੇ ਨੂੰ ਕੋਈ ਸ਼ੱਕ ਨਹੀਂ ਹੈ ਕਿ ਕੋਈ ਅੱਗੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਏਗਾ। ਪਰ ਕੀ ਇਸ ਦੇ ਪਿੱਛੇ ਪੁਲਿਸ ਕੋਈ ਹੋਰ ਚੀਜ਼ਾਂ ਨੂੰ ਨਿਕਲ ਕੇ ਲੈ ਕੇ ਸਾਹਮਣੇ ਆਏਗੀ? ਕੀ ਇਸ ਦੇ ਪਿੱਛੇ, ਇਸ ਕਤਲਕਾਂਡ ਦੇ ਪਿੱਛੇ ਕੋਈ ਨਵੀਂ ਗੱਲ ਨਿਕਲ ਕੇ ਸਾਹਮਣੇ ਆਏਗੀ? ਕਿਉਂਕਿ ਹੁਣ ਤੱਕ ਤਾਂ ਇਹੀ ਕਿਹਾ ਜਾ ਰਿਹਾ ਸੀ ਕਿ Amritpal Singh Mehro ਤੇ ਉਸ ਦੇ ਸਾਥੀਆਂ ਨੇ Kanchan Kumari ਦਾ ਕਤਲ ਇਸ ਕਰਕੇ ਕੀਤਾ ਕਿ ਉਹ ਜੋ ਇਤਰਾਜ਼ਯੋਗ ਸ਼ਬਦਾਵਲੀ ਵਰਤਦੀ ਸੀ, ਇਤਰਾਜ਼ਯੋਗ ਵੀਡੀਓ ਬਣਾਉਂਦੀ ਸੀ, ਜਿਸ ਨੂੰ ਲੈ ਕੇ ਕਿਹਾ ਗਿਆ ਕਿ ਸਮਾਜ ਦੇ ਵਿੱਚ ਉਸ ਦਾ ਗਲਤ ਅਸਰ ਜਾ ਰਿਹਾ, ਜਿਸ ਦੇ ਕਾਰਨ ਹੀ ਅੰਮ੍ਰਿਤਪਾਲ Mehro ਨੇ ਪਹਿਲਾਂ ਕਿਹਾ ਗਿਆ ਕਿ ਉਸ ਨੂੰ ਸਮਝਾਇਆ ਤੇ ਪਰ ਉਹ ਬਾਜ਼ ਨਹੀਂ ਆਏ ਤਾਂ ਉਸ ਦਾ ਕਤਲ ਕਰ ਦਿੱਤਾ ਗਿਆ। ਪਰ ਕੀ ਇਸ ਕਤਲਕਾਂਡ ਦੇ ਪਿੱਛੇ ਕੋਈ ਹੋਰ ਕਾਰਨ ਹੈ ਕਿ ਸਿਰਫ ਸਮਾਜ ਦੇ ਵਿੱਚ Kamalkaur ਉਰਫ Kanchan Kumari ਵੱਲੋਂ ਜੋ ਆਪਣੇ ਵੀਡੀਓ ਬਣਾ ਕੇ ਜੋ ਸੰਦੇਸ਼ ਦਿੱਤੇ ਜਾ ਰਹੇ ਸੀ ਉਸ ਤੋਂ ਹੀ ਸਿਰਫ ਖਫਾ ਹੋ ਕੇ ਕਤਲ ਕੀਤਾ ਗਿਆ, ਇਸ ਦੇ ਪਿੱਛੇ ਕਾਰਨ ਕੋਈ ਹੋਰ ਹੈ? ਕਿਉਂਕਿ ਸਮਾਜ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਬਹਿਸ ਹੋ ਰਹੀ ਹੈ, ਅਲੱਗ-ਅਲੱਗ ਰਾਏ ਬਣ ਰਹੀ ਹੈ ਕਿ Amritpal Singh Mehro ਨੇ ਕਤਲ ਸਿਰਫ ਇਸ ਕਰਕੇ ਨਹੀਂ ਕੀਤਾ ਕਿ Kanchan Kumari ਦਾ ਕੰਟੈਂਟ ਬੇਕਾਰ ਸੀ ਜਾਂ ਗਲਤ ਸੀ, ਸਗੋਂ ਉਸ ਦੇ ਪਿੱਛੇ ਗੱਲਾਂ ਹੋਰ ਵੀ ਹੋ ਸਕਦੀਆਂ ਨੇ। ਹੁਣ ਇਹ ਜੋ ਤਸਵੀਰ ਸਾਹਮਣੇ ਆਈ ਹੈ ਉਹ ਇਸੇ ਗੱਲ ਵੱਲ ਇਸ਼ਾਰਾ ਕਰ ਰਹੀ ਹੈ ਕਿ ਸਿਰਫ ਔਰ ਸਿਰਫ ਕੰਟੈਂਟ ਨੂੰ ਲੈ ਕੇ ਕਤਲ ਨਹੀਂ ਕੀਤਾ ਗਿਆ ਹੋਏਗਾ, ਸਗੋਂ ਇਸ ਦੇ ਪਿੱਛੇ ਕਾਰਨ ਕਈ ਹੋਰ ਹੋ ਸਕਦੇ ਨੇ। ਜਿਵੇਂ ਜਿਵੇਂ ਪੁਲਿਸ ਇਸ ਦੀ ਡੂੰਘਾਈ ਨਾਲ ਜਾਂਚ ਕਰੇਗੀ, ਉਸੇ ਤਰ੍ਹਾਂ ਹੀ ਇਹ ਪਤਾ ਲੱਗੇਗਾ ਕਿ ਆਖਿਰਕਾਰ ਇਸ ਕਤਲਕਾਂਡ ਦੇ ਪਿੱਛੇ ਕਾਰਨ ਕਿਹੜੇ-ਕਿਹੜੇ ਨੇ। ਤੁਹਾਨੂੰ ਦੱਸ ਦਈਏ ਕਿ Amritpal Singh Mehro ਇਸ ਸਮੇਂ ਪੰਜਾਬ ਪੁਲਿਸ ਦੇ ਮੁਤਾਬਕ ਕਤਲਕਾਂਡ ਤੋਂ ਬਾਅਦ ਜਾਂ ਕਤਲ ਹੁੰਦਿਆਂ ਹੀ ਉਸ ਵੇਲੇ ਹੀ ਉਹ UAE ਲਈ ਫਰਾਰ ਹੋ ਗਿਆ, ਯਾਨੀ ਇੰਡੀਆ ਦੇ ਵਿੱਚ ਇਸ ਸਮੇਂ Amritpal Singh Mehro ਨਹੀਂ ਹੈ। ਸਗੋਂ ਇਸ ਕਤਲ ਦੇ ਵਿੱਚ ਜਿਨ੍ਹਾਂ ਲੋਕਾਂ ਦੀ ਡਾਇਰੈਕਟ ਸ਼ਮੂਲੀਅਤ ਸੀ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਉਹਨਾਂ ਦੀ ਜੋ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਕੁਝ ਲੋਕਾਂ ਨੂੰ ਪੁਲਿਸ ਨੇ ਨਾਮਜ਼ਦ ਵੀ ਕੀਤਾ, ਉਹਨਾਂ ਦੇ ਬਾਰੇ ਵੀ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ। ਪਰ ਇਸ ਸਭ ਦੇ ਵਿਚਾਲੇ ਜੋ ਨਵੀਂ ਤਸਵੀਰ ਆਈ ਹੈ ਉਸ ਤਸਵੀਰ ਨੇ ਕਈ ਸਵਾਲ ਖੜੇ ਕਰ ਦਿੱਤੇ ਨੇ। ਇਸ ਪੂਰੀ ਜਾਂਚ ਪ੍ਰਕਿਰਿਆ ਦੇ ਵਿੱਚ ਇੱਕ ਨਵਾਂ ਮੋੜ ਲੈ ਕੇ ਆਉਂਦਾ ਹੈ ਕਿ ਇਹ scorpio ਗੱਡੀ ਦੇ ਪਿੱਛੇ ਈਓਨ ਗੱਡੀ ਜੋ Kanchan Kumari ਦੀ ਸੀ ਤੇ ਸਾਹਮਣੇ ਉਸ ਦੇ ਅੱਗੇ ਜੋ scorpio ਗੱਡੀ ਨਿਕਲ ਰਹੀ ਹੈ, ਇਹ ਦੋਹੇ ਗੱਡੀਆਂ ਦੇ ਵਿੱਚ ਜੇ ਸ਼ਾਂਤੀ ਤਰੀਕੇ ਨਾਲ ਅੱਗੇ ਨਿਕਲ ਰਹੀਆਂ ਨੇ, ਇਸ ਦਾ ਮਤਲਬ ਕੀ ਹੈ? ਇਸ Kanchan Kumari ਦੀ ਗੱਡੀ ਨੂੰ ਇਹ scorpio ਗੱਡੀ ਇੱਕ ਤਰ੍ਹਾਂ ਐਸਕੌਰਟ ਕਰਕੇ ਲੈ ਕੇ ਜਾ ਰਹੀ ਹੈ। ਇਹ ਗੱਡੀ ਕਿੱਥੇ ਗਈ? ਇਸ ਤੋਂ ਬਾਅਦ ਇਸ ਗੱਡੀ ਦੇ ਬਾਰੇ ਤਾਂ ਹੁਣ ਪੁਲਿਸ ਪਤਾ ਕਰ ਹੀ ਲਏਗੀ scorpio ਗੱਡੀ ਬਾਰੇ, ਪਰ ਇਸ ਤੋਂ ਬਾਅਦ ਇਓਨ ਗੱਡੀ ਦੇ ਵਿੱਚ ਜਦੋਂ ਲਾਸ਼ ਮਿਲੀ Kanchan Kumari ਦੀ, ਤਾਂ ਉਸ ਤੋਂ ਪਹਿਲਾਂ ਕੀ ਕੀ ਹੋਇਆ ਸੀ, ਕੀ ਕੁਝ ਗੱਲਾਂ ਹੋਈਆਂ ਸਨ, ਕਿਹੜਾ ਕਿਹੜਾ ਉਹ ਹਾਲਾਤ ਰਿਹਾ ਹੋਵੇਗਾ, ਕਿਸ ਹਾਲਾਤਾਂ ਦੇ ਵਿੱਚ ਉਸ ਦਾ ਮਰਡਰ ਕੀਤਾ ਗਿਆ, ਜਾਂ ਇਸ ਦੇ ਪਿੱਛੇ ਕਾਰਨ ਕਈ ਹੋਰ ਨੇ। ਜੋ ਲੋਕ ਗ੍ਰਿਫਤਾਰ ਹੋਏ ਨੇ, ਕੀ ਉਹ ਸਿਰਫ ਮੋਹਰੇ ਨੇ? ਕਹਾਣੀ ਕੁਝ ਹੋਰ ਹੈ। ਪੰਜਾਬ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ, ਪਰ ਇਸ ਸਭ ਦੇ ਵਿਚਾਲੇ ਪੰਜਾਬ ਪੁਲਿਸ ਨੇ Amritpal Singh Mehro ਦੇ ਖਿਲਾਫ ਲੁੱਕ ਆਊਟ ਨੋਟਿਸ ਵੀ ਜਾਰੀ ਕੀਤਾ ਹੋਇਆ ਹੈ ਕਿ ਕਿਸੇ ਵੀ ਤਰ੍ਹਾਂ ਕਿਸੇ ਨੂੰ ਵੀ ਜਾਣਕਾਰੀ ਹਾਸਲ ਹੁੰਦੀ ਹੈ ਤਾਂ Amritpal Singh Mehro ਨੂੰ ਕਾਬੂ ਕੀਤਾ ਜਾਏ। ਪਰ ਇਸ ਵੇਲੇ ਇਸ ਤਸਵੀਰ ਨੇ ਸਵਾਲ ਖੜੇ ਕੀਤੇ ਨੇ ਕਿ scorpio ਗੱਡੀ ਦੇ ਨਾਲ ਨਾਲ ਇਹ ਗੱਡੀ ਕਿੱਥੇ ਵਧ ਰਹੀ ਹੈ। ਤੁਹਾਨੂੰ ਦੱਸੀਏ ਕਿ ਇਹ ਗੱਡੀ ਜੋ ਹੈ ਇਹ ਲੁਧਿਆਣਾ ਤੋਂ ਮੋਗਾ ਹਾਈਵੇ ਦੇ ਉੱਪਰ ਦੇਖੀ ਗਈ ਹੈ। ਇਸ ਤੋਂ ਬਾਅਦ ਪੰਜਾਬ ਪੁਲਿਸ ਹੋਰ ਵੀ ਕਈ ਜੋ ਅਹਿਮ ਸੁਰਾਗ ਨੇ ਇਸ ਦੇ ਵਿੱਚ ਹਾਸਲ ਕਰੇਗੀ, ਪਰ ਸਭ ਤੋਂ ਅਹਿਮ ਗੱਲ ਇਹ ਹੈ ਕਿ Amritpal Singh Mehro ਜੋ ਇਸ ਕਤਲਕਾਂਡ ਨੂੰ ਸਹੀ ਦੱਸ ਰਿਹਾ ਜਾਂ ਉਸ ਦੇ ਜੋ ਹਮਾਇਤੀ ਨੇ, ਇਹ ਇੱਕ ਹੋਰ ਖਬਰ ਨਿਕਲ ਕੇ ਆ ਰਹੀ ਕਿ ਉਸ ਦੇ ਜੋ ਹਮਾਇਤੀ ਨੇ ਉਹਨਾਂ ਦੇ ਕਈਆਂ ਦੇ ਸੈਂਕੜਿਆਂ ਦੇ ਵਿੱਚ ਜੋ ਸੋਸ਼ਲ ਮੀਡੀਆ ਪੋਸਟਾਂ ਨੇ ਉਹ ਹਟਾਈਆਂ ਗਈਆਂ ਨੇ ਤੇ ਉਹਨਾਂ ਦੇ ਅਕਾਊਂਟਸ ਦੇ ਉੱਪਰ ਵੀ ਕਾਰਵਾਈ ਕਰ ਰਹੀ ਹੈ ਸਪੈਸ਼ਲ ਸੈੱਲ ਵੱਲੋਂ। ਇਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ। ਇਸ ਦਾ ਮਤਲਬ ਇਹ ਹੋਇਆ ਕਿ ਜੋ ਲੋਕ Amritpal Singh Mehro ਤੇ ਉਸ ਦੇ ਸਾਥੀਆਂ ਵੱਲੋਂ ਕੀਤੇ ਗਏ ਇਸ ਕੰਮ ਨੂੰ ਜਾਇਜ਼ ਠਹਿਰਾ ਰਹੇ ਨੇ, ਉਹਨਾਂ ਦੀਆਂ ਪੋਸਟਾਂ, ਉਹਨਾਂ ਦੇ ਅਕਾਊਂਟਾਂ ਦੇ ਉੱਪਰ ਪੰਜਾਬ ਪੁਲਿਸ ਦੀ ਜਾਂ ਸਪੈਸ਼ਲ ਸੈੱਲ ਦੀ ਪੂਰੀ ਨਜ਼ਰ ਹੈ। ਤਾਂ ਹੋ ਸਕਦਾ ਹੈ ਕਿ ਉਹਨਾਂ ਦੇ ਵਿੱਚ ਕਈਆਂ ਦਾ ਅਕਾਊਂਟ ਜੋ ਹਟਾਇਆ ਜਾ ਚੁੱਕਿਆ ਉਹ ਤਾਂ ਹੈ ਹੀ, ਜਾਂ ਬਾਕੀਆਂ ਦੇ ਅਕਾਊਂਟਾਂ ਦੇ ਉੱਪਰ ਨਜ਼ਰ ਹੋਵੇ, ਉਹ ਵੀ ਸੋਸ਼ਲ ਮੀਡੀਆ ਅਕਾਊਂਟ ਹਟਾਏ ਜਾ ਸਕਦੇ ਨੇ। ਤਾਂ ਇਸ ਸਮੇਂ ਪੰਜਾਬ ਪੁਲਿਸ ਪੂਰੇ ਮੁਸਤੈਦੀ ਨਾਲ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਕਿਉਂਕਿ ਇਸ ਪੂਰੇ ਮਾਮਲੇ 'ਚ Amritpal Singh Mehro ਜੋ ਕਿ ਮੁੱਖ ਸਾਜ਼ਿਸ਼ਕਰਤਾ ਦੱਸਿਆ ਜਾ ਰਿਹਾ, ਉਹ ਇਸ ਸਮੇਂ ਭਾਰਤ ਦੇ ਵਿੱਚ ਨਹੀਂ ਹੈ। ਸਿਰਫ ਉਸ ਨੂੰ ਹੀ ਕਾਬੂ ਕਰਨਾ ਬਾਕੀ ਹੈ। ਬਾਕੀ ਜੋ ਉਸ ਦੇ ਸਮਰਥਕ ਨੇ ਜਾਂ ਜਿਨ੍ਹਾਂ ਲੋਕਾਂ ਦੀ ਸ਼ਮੂਲੀਅਤ ਇਸ ਦੇ ਵਿੱਚ ਹੈ, ਕਰੀਬ-ਕਰੀਬ ਪੰਜਾਬ ਪੁਲਿਸ ਨੇ ਉਹਨਾਂ ਨੂੰ ਇਸ ਸਮੇਂ ਆਪਣੇ ਰਡਾਰ ਤੇ ਲਿਆ ਹੋਇਆ ਹੈ।